ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਟਾਈਮ ਹੈ ਜਿਹੜਾ 12 ਵਜੇ। ਆਪਾਂ ਗਏ ਹੋਏ ਸੀ ਪਹਿਲਾਂ ਕਿਤੇ। ਕੌਣ?
ਮੈਂ।
ਅੱਛਾ, ਪਹਿਲਾਂ
ਆਹ ਦੋ ਵੇਲ ਦੱਸੀ ਤੇ ਸਹੇਲੀ ਪੇਕਿਆਂ ਤੋਂ ਲੈ ਕੇ ਜਦੋਂ।
ਕਿਹੜੀ ਕਿਹੜੀ ਸਹੇਲੀ? ਹੁਣ ਸਹੇਲੀਆਂ ਬਹੁਤ ਨੇ ਪਿੰਡ 'ਚ, ਕੀ ਪਤਾ।
ਪਿੰਡ ਚੇਅਰਮੈਨ ਕੀ।
ਅੱਛਾ, ਠੀਕ।
ਪਰਨੀਤ ਕੇ।
ਅੱਛਾ ਅੱਛਾ। ਲਓ ਜੀ, ਆਪਾਂ ਗਏ ਹੋਏ ਸੀ ਪਹਿਲਾਂ ਕਿਤੇ ਬਾਹਰ। ਸਵੇਰੇ ਗਏ ਸੀ 7 ਕੁ ਵਜੇ, 10, 10:30 ਆ ਗਏ। ਆ ਕੇ ਥੋੜ੍ਹਾ ਜਿਹਾ ਝਾੜੂ ਝੂੜੂ ਰਹਿੰਦਾ ਸੀ ਲਾਉਣ ਤੋਂ, ਉਹ ਲਾਇਆ ਤੇ ਕੰਮ ਕੁਮ ਕਰ ਲਏ। ਹੁਣ ਆਪਾਂ ਨੇ ਥੋੜ੍ਹਾ ਜਿਹਾ ਰੈਸਟ ਕਰੀ, ਇੱਕ ਸੂਟ ਕੱਟਿਆ। ਹੁਣ ਮੰਮੀ ਕਹਿੰਦੇ ਸਾਗ ਬਣਾ ਲੈਂਦੇ ਹਾਂ। ਟਾਈਮ ਹੈ ਜਿਹੜਾ 12:30 ਵੱਜ ਗਏ। ਲਓ ਜੀ, ਆਪਾਂ ਤੋੜਨ ਚੱਲੇ ਸਾਗ। ਚਾਹ ਦੂਜੀ ਵਾਰ ਪੀਤੀ ਜਾ ਰਹੀ ਹੈ 10 ਵਜੇ ਵਾਲੀ।
ਹਾਂ।
ਹਾਂ।
ਕੋਈ ਸ਼ੱਕ ਨਹੀਂ ਹੈ ਜੀ।
ਬਸ।
ਪੀਣੀ ਚਾਹੀਦੀ ਹੈ।
ਜੱਟਾਂ ਦੇ ਨੀ ਚਾਹ ਮੁੱਕਦੀ ਸਾਰਾ ਦਿਨ। ਲਓ ਜੀ, ਇੱਧਰ ਆਪਣੀ ਮੰਮੀ ਤੋੜ ਰਹੇ ਨੇ ਸਾਗ, ਆਪਾਂ ਵੀ ਤੋੜਦੇ ਹਾਂ। ਜਿੱਦੇ ਸਾਗ ਧਰਨਾ ਹੁੰਦਾ, ਹਵਾ ਨਾ ਲੋਟ ਆਵੇ। ਲਓ ਜੀ, ਆਪਾਂ ਤੋੜੀਏ ਸਾਗ। ਇਸ ਵਾਰ ਇੰਨਾ ਵਧੀਆ ਨਹੀਂ ਹੋਇਆ। ਪਾਲਕ ਹੈ ਉਹ ਬਿਲਕੁਲ ਛੋਟਾ ਛੋਟਾ, ਧਨੀਆ ਵੀ, ਮੇਥੀ ਵੀ, ਪਤਾ ਨਹੀਂ ਸੌਂ ਸੂੰ ਜੀ ਰਹਿੰਦੀ ਹੈ ਵੱਧ ਛਾਂ। ਇੱਧਰ ਆ ਮੇਥੇ ਵੀ। ਮੇਥੇ ਤਾਂ ਹੁਣ ਕੱਲ੍ਹ ਬਾਹਰ ਲਾਏ ਨੇ, ਦੇਖਦੇ ਹਾਂ ਕਿਵੇਂ ਹੁੰਦੇ ਨੇ। ਲਓ ਜੀ, ਆਪਾਂ ਤੋੜੀਏ। ਨਾ ਹਜੇ ਪਹਿਲਾਂ ਦੇਖ ਤਾਂ ਬਾਹਲੀ ਬਰੀਕ ਜਿਹੇ ਲੱਗਦੇ ਨੇ ਮੈਨੂੰ ਤਾਂ।
ਸਾਗ ਨਾਲ ਤਾਂ ਕਦੇ ਬਰੀਕ।
ਨਾ ਮੇਥੇ ਜਿੰਨੇ ਚਿਰ ਬਾਹਰਲੇ ਨਹੀਂ ਹੁੰਦੇ, ਹਜੇ 10 ਕੁ ਦਿਨ ਹੋਰ ਇਹਨਾਂ ਨੂੰ ਵੇਟ ਕਰ ਲੈਂਦੇ ਆ, ਰੋਟੀ ਰੂਟੀ ਪਾਉਣ ਜੋਗੇ ਹੋ ਹੀ ਜਾਣਗੇ। ਜੇ ਆਪਾਂ ਹੁਣ ਇਹ ਵਾਹ ਤੇ ਫਿਰ ਹਜੇ ਮਹੀਨਾ ਨਹੀਂ ਹੋਣੇ ਇਹਨਾਂ ਨੇ, ਮਹੀਨਾ ਲੰਘ ਜਾਣਾ ਇੱਕ। ਲਓ ਜੀ, ਧਨੀਆ, ਪਾਲਕ, ਮੇਥੇ ਆਪਾਂ ਲਏ ਤੋੜ ਥੋੜ੍ਹੇ ਜਿਹੇ, ਜਿੰਨੇ ਕੁ ਹੈਗੇ ਤੇ ਥੋੜ੍ਹੇ ਬਹੁਤੇ। ਤੋੜਦੇ ਹਾਂ ਸਾਗ। ਲਓ ਜੀ, ਆਪਾਂ ਬਾਹਰੋਂ ਤੋੜ ਲਈਏ ਸਾਗ। ਹਾਂ, ਛੇਤੀ ਹੋ ਜੂ। ਜਿਹੜਾ ਲੂਸਣ 'ਚ ਬੀਜਿਆ ਉਹ ਹਜੇ ਛੋਟਾ ਜਿਹਾ, ਨਾਲੇ ਰਮਾਇਆ ਹੋਇਆ ਆ। ਥੋੜ੍ਹਾ ਜਿਹਾ ਆਪਣੇ ਬਾਹਰ ਹੈ, ਇਹ ਤੋੜਦੇ ਆ। ਆਪਾਂ ਨੇ ਲਸਣ ਲਾਇਆ ਸੀ ਤੇ ਆ ਮੇਥੇ ਬੀਜੇ ਸੀ, ਦੇਖਦੇ ਆ ਕਦੋਂ ਹੁੰਦੇ ਨੇ। ਇੱਧਰ ਮਟਰ ਲਾਏ ਹੋਏ ਨੇ, ਪੱਤਾ ਗੋਭੀ ਤੇ ਫੁੱਲ ਗੋਭੀ। ਉੱਧਰ ਆਪਣੀ ਕਣਕ ਆਹ ਆਪਣੀ ਬੇਰ ਫੇਰ ਫੁੱਟੇ ਹੀ ਕੱਦੂਆਂ ਦੀ, ਦੇਖਦੇ ਆ ਕੱਦੂ ਲੱਗਦੇ ਨੇ ਹੁਣ ਇਹਨੂੰ ਕਿ ਨਾ।
ਲਓ ਜੀ, ਤੈਨੂੰ ਸਪਰੇਅ ਵਾਲਾ ਟਰੈਕਟਰ ਤੇ ਕਹੀ ਜ਼ੂਮ ਕਰਕੇ। ਉਹ ਲੰਘ ਗਿਆ। ਤੋੜਦੀ ਨੀ ਧੁੱਪ ਲੱਗੀ। ਇੱਧਰ ਆਪਣੇ ਮੱਝਾਂ ਨੂੰ ਵੀ ਆ ਗਈ ਧੁੱਪ। ਇਹਨੂੰ ਉੱਥੇ ਫਰਸ਼ ਤੇ ਬੰਦ ਹੁਣ ਤਾਂ ਹੈ।
ਪਾਲ ਪਾਲ ਲਵਾ ਲਿਆ ਵੀਰਾ ਟਰੈਕਟਰ ਤੇ ਉਹ।
ਕੀ ਇੱਕ ਆ ਹੁਣ ਲੰਘਿਆ ਸਪਰੇਅ ਜੀ ਵਾਲਾ?
ਹਾਂ, ਉਹੀ ਪਾਲ ਗਿਆ ਹਾਂ ਦੂਜੀ।
ਅੱਛਾ, ਉਹਨਾਂ ਨੇ ਲਵਾਇਆ ਹੈ।
ਹਾਂ, ਨਵਾਂ ਲਵਾ ਕੇ ਲਿਆਇਆ।
ਟਰੈਕਟਰ ਵੀ?
ਨਾ, ਸਪਰੇਅ ਵਾਲਾ ਪੰਪ ਜਾ।
ਉਹ ਟਾਇਰ ਜੇ ਲੋਹੇ ਜਿਹੇ ਦੇ ਲਵਾ ਲਏ।
ਹਾਂ, ਆਲੂਆਂ ਤੇ ਸਪਰੇਅ ਕਰਨ ਨੂੰ।
ਹੂੰ। ਹਾਂ, ਹੁਣ ਲੰਘਿਆ ਤਾਂ ਹੀ ਟਰੈਕਟਰ ਇੱਕ ਮੈਂ ਦੇਖਦੀ ਸੀ। ਲੈ ਹੁਣ ਸਾਰਿਆਂ ਨੂੰ ਰੀਸ ਹੋ ਗਈ, ਸਾਨੂੰ ਸਾਰਿਆਂ ਨੂੰ ਬੰਨੋ। ਅਰੇ ਕਿਹੜੇ ਜੇ ਨੇ ਚੱਲ ਹੋਰ ਉਹ ਤਾਂ ਕੋਈ ਵੀ ਨਹੀਂ।
ਹਾਂ, ਕਿਹੜੇ ਨਾ ਤੋੜ। ਵਿੱਚੋਂ ਦੀਆਂ ਬਸ ਜਿਹੜੇ ਵਿਚਲੇ ਨੇ ਉਹ ਕੱਚੇ ਤੋੜ ਲੈ। ਆ ਦੇਖ, ਮੈਂ ਤਾਂ
ਜਿਹੜੇ ਪਹਿਲਾਂ ਪਹਿਲਾਂ ਟੁੱਟੇ ਹੋਏ ਨੇ ਉਹ ਤਾਂ ਪੋਲੇ ਜਿਹੇ ਨੇ, ਨਹੀਂ ਤਾਂ ਕਿਹੜਾ ਕਿਹੜਾ ਜੇ ਕਿਹੜੇ ਕਿਹੜੇ ਜਰ ਨਹੀਂ ਕਰਦਾ ਬਸ ਛੱਡੋ ਬਸ।
ਪਾਲਕ ਜੀ ਵਰਗੇ ਤੋੜ ਲੈ ਲੈ।
ਲਓ ਜੀ, ਸਾਗ ਆਪਾਂ ਲਿਆ ਤੋੜ, ਹੁਣ ਧੋ ਲਈਏ। ਧੁੱਪੇ ਗਰਮੀ ਲੱਗਦੀ।
ਪੂਰਾ ਐਨ ਉਹ ਕਰਨਾ ਪਊਗਾ, ਤਿੰਨ ਚਾਰ ਵਾਰ ਧੋਣਾ ਪਊ।
ਹੋਰ ਇੰਨੀ ਮਿੱਟੀ ਨਹੀਂ ਹੈਗੀ ਪਹਿਲੀ ਵਾਰ ਮਤਲਬ ਆਹ ਤਿੰਨ ਚਾਰ ਵਾਰ ਤਾਂ ਮੈਂ ਧੋਣੀ ਧੋਣੀ ਹੁੰਦੀ ਆ।
ਜਿਹੜੇ ਆ ਟਾਂਗਾਂ ਜੀਆਂ ਨੇ।
ਲਓ ਜੀ, ਮਿਰਚਾਂ ਦੇਖ ਲਓ ਕੀ ਹਾਲ ਹੋ ਗਿਆ। ਮੀਂਹ ਚ ਆ ਗਈਆਂ ਸੁੱਕ ਕੇ, ਜਮੀ ਰੰਗ ਚਿੱਟਾ ਹੋ ਗਿਆ। ਵਾਈਟ ਜਿਹੜੇ ਔਰੇਂਜ ਦੁਪਹਿਰ ਖੜੀ ਦੇ ਫੁੱਲ ਤੇ ਉਹ ਕੋਈ ਨਹੀਂ ਲੱਗਦਾ, ਦੇਖੇ ਇਹਨੂੰ ਲੱਗਦੇ ਨੇ ਇਕੱਲੇ ਪਿੰਕ ਨੂੰ ਤਾਂ ਹੀ। ਲਓ ਜੀ, ਆਪਾਂ ਟਾਪਾ ਲਈਏ ਸਾਗ ਤੋਂ। ਲਓ ਜੀ, ਆਪਾਂ ਨੇ ਸਾਗ ਚੀਰ ਕੇ ਪਾਤਾ। ਬੱਚੇ ਆ ਗਏ ਸਕੂਲੋਂ। ਦੇਖੋ, ਜਦੋਂ ਸਾਗ ਧਰ ਲੈਣਾ ਹਵਾ ਬਹੁਤ ਲੱਗਦੀ ਹੈ। ਐ ਨੀ ਵੀ ਛੇਤੀ ਨਿਕਲਦਾ। ਉਹ ਠੀਕ ਹੈ ਕਲੱਚ ਪੈਨਸਲ ਜੀ?
ਹਾਂਜੀ, ਵਧੀਆ ਏ।
ਵਧੀਆ।
ਹਾਂਜੀ।
ਸਕੇਲ ਭੁੱਲਿਆ ਇਹ ਹਜੇ ਥੋੜਾ। ਅਸੀਂ ਜਲਦੀ ਤੇ ਫਿਰ ਅਸੀਂ ਕਿਹੜਾ ਰੋਟੀ ਵੀ ਨਹੀਂ ਖਾ ਕੇ ਗਏ ਤੇ ਅਸੀਂ ਫਿਰ ਆ ਕੇ ਰੋਟੀ ਰੂਟੀ ਖਾਧੀ 10 ਵਜੇ।
ਹਾਂਜੀ। ਉਹ ਫਿਰ ਕਿਸੇ ਦਿਨ ਹੋਰ ਲੈ ਲਾਂਗੇ।
ਤੇ ਪਾਪਾ ਕਹਿੰਦੇ ਵੀ ਆਪਾਂ ਇੱਧਰ ਦੀ ਹੋ ਜਾਂਦੇ ਵੀ ਮਾੜੀ ਜਿਹੀ ਸੂਰੀ ਦੀ ਉਹ ਕਲੱਚ ਪੈਨਸਲ ਜੀ ਫੜ ਲਾਂਗੇ, ਨਾਲੇ ਉਹਦੇ ਸੁੱਕੀ ਰੋਜ਼ ਲੜਦਾ ਦੀ ਉਹ ਐਸ਼ਵੀਰ। ਜਹਾਜ਼ ਆ ਗਿਆ ਵਿੱਚ, ਦੇਖ ਨਾ ਕਿਤੇ ਹੋਰ ਜਹਾਜ਼।
ਸੂਰਜ ਹੀ ਦਿਖ ਰਿਹਾ।
ਨਾ ਬਸ ਕਾਹਨੂੰ ਨਾ ਵੇਸਟ ਕਰ।
ਦਿਖ ਗਿਆ, ਉਹ ਸੀ, ਉਹ ਸੀ ਗਾਇਸ, ਦਿਖ ਗਿਆ।
ਲੋ ਜੀ, ਆਪਾਂ ਲਸਣ ਕੱਟ ਲਈ, ਪਿਆਜ਼ ਇਹਦੇ ਵਿੱਚ ਤਾਂ ਕੱਟ ਕੇ ਮੈਂ ਪਾਤਾ ਜਿਹੜਾ ਕੱਚਾ ਪਾਉਂਦੇ ਹੁੰਦੇ ਆ। ਅਦਰਕ, ਲਸਣ, ਪਿਆਜ਼ ਇਹ ਆਪਾਂ ਤੜਕਾ ਲਾਉਣ ਲਈ ਕੱਟ ਰਹੇ ਹਾਂ। ਜਹਾਜ਼ ਆ ਗਿਆ, ਇੱਕ ਮਿੰਟ ਖੜ ਜਾ।
ਇੱਕ ਤਾਂ ਬਲੈਕ ਕਲਰ ਹੈ, ਹੋਰ ਕਿਹੜਾ ਕਲਰ ਸੀਗਾ ਉੱਥੇ?
ਬਰਾਊਨ ਜਿਹਾ ਸੀਗਾ, ਉਹਨਾਂ ਨੇ ਇੱਕ ਬਰਾਊਨ ਜਿਹਾ ਦਿਖਾਇਆ ਸੀ, ਮੈਂ ਕਿਹਾ ਵੀ ਚੱਲ ਬਲੈਕ ਲੈ ਲੈਂਦੇ। ਉਹ ਕਹਿੰਦੇ ਤਿੰਨ ਤਰ੍ਹਾਂ ਦੀ, ਤਿੰਨ ਚਾਰ ਤਰ੍ਹਾਂ ਦੀ ਆਉਂਦੀ ਪੈਨਸਲ ਇਹ।
ਕਿਉਂਕਿ ਬਲੈਕ ਮੇਰਾ ਫੇਵਰੇਟ। ਹੂੰ।
ਮੈਂ ਕਿਹਾ ਪਤਾ ਨਹੀਂ ਇਹ ਤਾਂ ਕਿਹੜੀ ਮੰਗਾਈ ਐ, ਕਹਿੰਦੇ ਵੀ ਕੋਕਾ ਵਾਲੀ ਹੋਵੇ ਇੱਧਰ ਆ ਪਿੱਛੋਂ ਪੈਂਦਾ ਹੋਵੇ। ਫਿਰ ਇੱਕ ਉਹ ਦੂਜੇ ਲੈ ਲਏ, ਕੋਕੀ ਲੈ ਲਏ, ਪੂਰਾ ਸੈੱਟ।
ਹਾਂਜੀ, ਉਹ ਮੈਂ ਦੇਖ ਲਿਆ, ਐਸ਼ਵੀਰ ਨੇ ਮੰਗਵਾਇਆ ਸੀ ਉਹ ਤਾਂ।
ਸਵੇਰੇ ਰੋਟੀ ਰੂਟੀ ਖਾ ਕੇ ਤੇ
ਹਾਂਜੀ।
ਅਸੀਂ 10 ਵਜੇ ਆਏ, 9:45।
ਓ।
ਵੇਲਾ ਹੋ ਗਿਆ ਅੱਜ।
ਬਲੈਕ ਕਲਰ ਤਾਂ ਮੇਰਾ ਫੇਵਰੇਟ ਆ।
ਫਿਰ ਮੈਨੂੰ ਉਹ ਬਰਾਊਨ ਜੀ ਨਹੀਂ ਵਧੀਆ ਲੱਗੀ, ਮੈਂ ਬਲੈਕ ਹੀ ਲੈ ਲਈ। ਮੈਂ ਚੱਲ ਬਲੈਕ ਹੀ ਲੈ ਲਈ।
ਮੈਂ ਤਾਂ ਘਰੇ ਵੀ ਬਲੈਕ ਹੀ ਪਾ ਕੇ ਰੱਖਦਾ।
ਤੂੰ ਤਾਂ ਸੂਟ ਦੀ ਬਲੈਕ ਦੀ ਉਹ ਲੱਗੀ ਰਹਿੰਦੀ, ਧੋ ਦਨੇ ਉਹੀ ਬਲੈਕ ਪਾ ਲੈਂਦੀ ਆ ਜੀ, ਧੋ ਲੈਂਦੀ ਆ। ਪਿੱਛੇ ਪਈ ਬੇਰ ਵਾਲੀ ਭੂਤ ਨਹੀਂ ਬਲੈਕ ਤੇ ਹੁਣ।
ਬਲੈਕ ਕਲਰ ਮੇਰਾ ਫੇਵਰੇਟ ਆ।
ਨਾ ਫੇਵਰੇਟ ਸਾਰਾ ਕੁਛ ਨੂੰ ਬਲੈਕ ਹੀ ਲਿਆ ਕੇ ਦਿਆ ਕਰਨਾ ਕਰ।
ਹਾਂਜੀ। ਜਿਹੜੀ ਮਰਜ਼ੀ ਚੀਜ਼ ਲਿਆ ਦਿਓ, ਬਸ ਬਲੈਕ ਕਲਰ ਦੀ ਹੋਵੇ।
ਤੇ ਮੈਨੂੰ ਉਹਦੀ ਡਾਇਰੀ ਦੇਖ ਕੇ ਦੱਸ ਐਸ਼ਵੀਰ ਦੀ, ਉਹ ਗੁੜੀਆ ਮੈਨੂੰ ਐਸ਼ਵੀਰ ਦੀ ਡਾਇਰੀ ਦੇਖ ਕੇ ਦੱਸ ਪੁੱਤ ਕਾਹਦੇ ਕਾਹਦੇ ਟੈਸਟ ਨੇ, ਫਿਰ ਉਹਨੂੰ ਉਰੇ ਭੇਜ।
ਹਾਂਜੀ।
ਉਰੀ ਬੈਠੀ ਮੈਂ ਨਾਲੇ ਅੱਗ ਵਾਲੀ ਪਰਾਂ ਜਾ ਕੇ ਤਾਂ ਨਾ ਅੱਗ ਦੇ ਪੁੱਜ ਜਾਂਦੀ ਹੈ, ਨਾਲੇ ਅੱਗ ਜਲੀ ਜਾਗਾ, ਮੈਂ ਉਹਨੂੰ ਪੜਾ ਦੂੰ।
ਭੇਜ ਦਿੰਨਾ ਉਹਨੂੰ।
ਹਾਂ ਲਓ ਜੀ, ਆਪਾਂ ਕੱਟ ਲਈਏ, ਫਿਰ ਲਾਉਣਾ ਅੱਜ ਮੱਕੀ ਦੀ ਰੋਟੀ, ਸਰਸੋਂ ਕਾ ਸਾਗ, ਪੰਜਾਬੀਆਂ ਦੀ ਰੂਹ ਦੀ ਖੁਰਾਕ, ਮਨਪਸੰਦ ਪਿੰਡਾਂ ਵਾਲਿਆਂ ਦਾ ਸਾਗ। ਹਫ਼ਤੇ 15 ਦਿਨਾਂ 'ਚ ਇੱਕ ਵਾਰ, 15 ਦਿਨਾਂ 'ਚ ਇੱਕ ਵਾਰ ਸਾਗ ਬਣਦੀ ਬਣਦਾ ਹਰ ਇੱਕ ਘਰ 'ਚ।
ਮੈਨੂੰ ਬੋਲੀ ਯਾਦ ਆ ਗਈ ਇਹ ਤੋਂ। ਮਾਮਾ ਜੀ, ਮੈਨੂੰ ਇਹ ਤੋਂ ਉਹ ਵਾਲੀ ਬੋਲੀ ਯਾਦ ਆ ਗਈ।
ਸਾਗ ਸਰੋਂ ਦਾ, ਮੱਕੀ ਦੀ ਰੋਟੀ, ਹੈ ਨਾ?
ਉਹ ਵਾਲੀ ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਨੀ ਜੀ, ਨੀ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਪੀਜ਼ੇ
ਦੀ ਰੋਟੀ ਕਿਉਂ ਨਹੀਂ ਪੀਜ਼ੇ ਤੇ
ਬਸ ਲਈ ਲਓ ਫੋਨ।
ਤੇ।
ਹੈਲੋ, ਹਾਂਜੀ, ਉਹ ਤਾਂ ਡੈਡੀ ਉਹ ਕਹਿੰਦੇ ਸੀਗੇ ਹੁਣ। ਅੱਛਾ ਜੀ, ਜਰਮਨ ਗਏ ਹੋਏ, ਠੀਕ ਹੈ, ਠੀਕ ਹੈ ਜੀ। ਪਾਪਾ ਨੂੰ ਕਹਾ ਅੰਕਲ ਤਾਂ ਜਰਮਨ ਗਏ ਹੋਏ ਨੇ,
ਹੈਂ?
ਜਰਮਨ ਗਏ ਹੋਏ ਨੇ ਤਾਂ
ਕਿੱਥੇ ਨੇ ਪਾਪਾ?
ਬਾਹਰ ਬੈਠੇ ਨੇ।
ਪਾਪਾ।
ਲਓ ਜੀ, ਆਪਾਂ ਕੱਟ ਲਈਏ, ਮੈਨੂੰ ਇਹਨੂੰ ਪੜਾ ਦਈਏ, ਫਿਰ ਅੱਜ ਬਣਾਉਂਦੇ ਹਾਂ। ਹਾਂ ਜੀ, ਆਪਣੇ ਵਿੱਚ ਫੋਨ ਆ ਗਿਆ ਤੇ ਆਪਾਂ ਗੱਲ ਕਰ ਰਹੇ ਸੀ ਸਬਰੀ ਦੀ ਬੋਲੀ ਦੀ, ਸਾਗ ਸਰੋਂ ਦਾ, ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਨਹੀਂ ਗਿੱਜ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ ਹੁੰਦੀ ਜਾਂਦੀ।
ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਨੀ ਗਿੱਜ ਗਈ ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਹੁਣ ਸਾਗ ਤੇ ਗਿੱਜ ਗਏ ਅਸੀਂ ਤਾਂ ਮੋਟੇ ਹੁੰਦੇ ਜਾਂਦੇ, ਠੀਕ ਹੈ।
ਹਾਂਜੀ, ਪੀਜ਼ੇ ਨੂੰ ਛੱਡੋ।
ਪਿੰਡਾਂ ਵਾਲੇ ਸਾਗ ਹੀ ਸਾਗ, 15 ਦਿਨਾਂ 'ਚ ਕਹਿ ਤਾ ਵੀ ਇੱਕ ਵਾਰ ਤਾਂ ਬਣੂ ਹੀ ਬਣੂ ਹਰ ਇੱਕ ਘਰ 'ਚ ਸਾਗ।
ਯੈਸ।
ਕੋਈ ਉਹ ਘਰ ਹੋਊ ਜਿਹੜਾ ਮਹੀਨੇ 'ਚ ਇੱਕ ਵਾਰ ਬਣਾਉਂਦਾ, ਨਹੀਂ ਤਾਂ 15 ਦਿਨਾਂ ਬਾਅਦ ਹਰ ਇੱਕ ਘਰ 'ਚ ਸਾਗ ਬਣਦੀ ਬਣਦਾ।
ਸਰਦੀਆਂ 'ਚ ਮੇਨ ਆਹੀ ਹੁੰਦਾ ਤੇ ਇੱਕ ਜਦ ਮੂਲੀ
ਹਾਂ, ਹੁਣ ਇੱਕ ਸਬਜ਼ੀਆਂ ਘੱਟ ਹੁੰਦੀਆਂ ਨੇ ਜੀ, ਕੀ ਕਰੂ ਅਗਲਾ। ਹੁਣ ਤੋਰੀਆਂ ਕੱਦੂ ਜੇ ਬੱਚੇ ਖਾਂਦੇ ਨਹੀਂ ਹੈਗੇ, ਹੁਣ ਗੋਭੀ ਵੀ ਰੋਜ਼ ਨਹੀਂ ਲੈ ਕੇ ਬਣਾ ਸਕਦਾ ਅਗਲਾ, ਮਟਰ ਗੋਭੀਆਂ।
ਤੇ ਇੱਕ ਜਦ ਰੈਡਿਸ਼ ਹੋ ਜੂਗੀ, ਫਿਰ ਰੈਡਿਸ਼ ਦੇ ਪਰਾਂਠੇ,
ਫਿਰ ਤਾਂ ਹੁਣ ਇਹੀ ਕੁਛ ਚੱਲੂ, ਆਲੂ ਵਾਲੇ ਪਰਾਂਠੇ, ਮੂਲੀ ਵਾਲੇ ਪਰਾਂਠੇ, ਮੇਥਿਆਂ ਵਾਲੇ, ਗੋਭੀ ਦੇ ਪਰਾਂਠੇ।
ਗੋਭੀ ਦੇ ਪਰਾਂਠੇ।
ਗੋਭੀ ਦੇ ਥੋੜ੍ਹੇ ਜਿਹੇ ਬੋਝਲ ਹੋ ਜਾਂਦੇ ਨੇ ਉਹ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ। ਗੱਲਾਂ ਬਾਤਾਂ ਸਿਲਸਿਲਾ ਫਿਰ ਚੱਲਦੀ ਰਹਿਣਾ ਤਾਂ।
ਫਿਰ ਮਿਲਤੇ ਹੈ।
ਲਓ ਜੀ, ਆਪਣਾ ਸਾਗ ਗਿਆ ਰਿੱਝ ਮਾਰਦਾ, ਆਲਣ ਲਈਏ ਪਾ, ਕਬੇਲੀ ਹੋ ਜਾਂਦਾ। ਇਹ ਤੇ ਕੌਲਾ ਦੇ ਲਈ ਨਹੀਂ, ਇੱਕ ਕੌਲਾ ਲਿਆ ਕੇ ਨਹੀਂ ਲਈ ਮੈਂ ਸਟੀਲ ਦਾ ਕੌਲਾ ਕਿੱਥੇ ਰੱਖ ਕੇ ਭੁੱਲੇ।
ਲਿਆਨਾ।
ਲਓ ਜੀ, ਆਪਾਂ ਬੇਸਨ ਨਾਲ, ਸੌਰੀ, ਮੱਕੀ ਦਾ ਆਟਾ ਘੋਲ ਕੇ ਪਾਵਾਂਗੇ। ਮੈਂ ਸੁੱਕਾ ਬਹੁਤ ਘੱਟ ਪਾਉਂਦੀ ਆ, ਕਈ ਵਾਰ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ, ਫਿਰ ਔਖਾ ਲੱਗਦਾ।
ਫਿਰ ਤਾਂ ਆਪਾਂ ਹੱਥ ਨਾਲ ਸਾਰੀਆਂ ਗੰਢਾਂ ਮਾਰ ਦਿੰਦੇ ਆ, ਨਹੀਂ ਫਿਰ ਜੇ ਉਹਦੇ ਵਿੱਚ ਪੈ ਜਾਣ ਬਹੁਤ ਔਖਾ ਹੈ। ਲਓ ਜੀ, ਰੋਟੀਆਂ ਵੀ ਆਪਾਂ ਮੱਕੀ ਦੀਆਂ ਬਣਾਵਾਂਗੇ। ਧਾਰ ਆਪਾਂ ਚੋ ਲਏ, ਦੁੱਧ ਬਾਤ ਗਰਮ ਕਰ ਲਿਆ, ਤੜਕਾ ਮੈਂ ਭੁੰਨ ਕੇ ਰੱਖਤਾ, ਲਸਣ ਪਿਆਜ਼ ਅਦਰਕ। ਲਓ ਜੀ, ਆਲਣਾ ਆਪਾਂ ਪਾਤਾ। ਹਜੇ 6 ਵਜੇ ਨਹੀਂ, ਹਨੇਰਾ ਵੀ ਹੋ ਗਿਆ।
ਸੂਰਜ ਵੀ ਗਾਇਬ ਹੀ ਹੋ ਗਿਆ।
ਹੋਰ ਹੁਣ ਤਾਂ ਸਾਜਰੀ ਛਿਪਣ ਲੱਗ ਜਾਂਦਾ। ਸਾਗ ਆਪਣਾ ਬਣ ਗਿਆ, ਆਲਣ ਪੈ ਗਿਆ। ਹੁਣ ਇਹਨੂੰ ਸੇਕ ਲਵਾ ਕੇ ਭਾਂਡਿਆਂ 'ਚ ਕੱਢਦੇ ਆ, ਫਿਰ ਲਾਉਣੇ ਰੋਟੀ ਮੱਕੀ ਦੀ, ਪੰਜਾਬੀਆਂ ਦੀ ਮਨਪਸੰਦ ਸਾਗ। ਚਲੋ ਠੀਕ ਹੈ ਜੀ, ਆਪਾਂ ਹੁਣ ਕਰ ਲਈਏ, ਫਿਰ ਮਿਲਦੇ ਹਾਂ।